ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਆਪਾਂ ਤੁਹਾਨੂੰ ਵਹਿੜਾਂ ਦਿਖਾਉਣੇ ਆ ਸੂਈਆਂ ਸਵਾਈਆਂ, ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਲਵਪ੍ਰੀਤ ਸਿੰਘ ਬਾਈ ਮੇਰਾ ਨਾਮ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala.
ਤੇ ਮੋਬਾਈਲ ਨੰਬਰ ਆਪਣਾ?
77103 78870।
77103 78870।
ਹਾਂਜੀ।
ਤੇ ਆਪਾਂ 3 ਕੁ ਦਿਨ ਪਹਿਲਾਂ ਤੇਰੀ ਵੀਡੀਓ ਪਾਈ ਸੀ ਐਚ ਐਫ ਬੈਟ ਦੀ, ਵਧੀਆ ਵਿਕ ਗਈ ਸੀਗੀ ਉਹ?
ਵੀਰੇ ਉਹ ਸਕਿੰਟਾਂ 'ਚ ਵਿਕੀ, ਇੱਕ ਤਾਂ ਮਿੰਟਾਂ ਦਾ ਹੁੰਦਾ, ਸਕਿੰਟਾਂ 'ਚ ਵਿਕੀ।
ਠੀਕ ਹੈ, ਵਧੀਆ ਰਿਸਪੌਂਸ ਮਿਲਿਆ?
ਬਹੁਤ ਜ਼ਿਆਦਾ।
ਠੀਕ ਹੈ, ਅੱਜ ਫਿਰ ਦੋ ਨਗ ਲਿਆਂਦੀ ਆਪਾਂ ਹਨਾ?
ਹਾਂਜੀ।
ਦੋਨੇ ਤਾਜ਼ੀਆਂ ਸੂਈਆਂ ਵੀ ਹਨਾ?
ਹਾਂਜੀ।
ਠੀਕ ਹੈ ਜੀ, ਪਹਿਲਾ ਨੰਬਰ ਆਪਾਂ ਵੱਛੀ ਦੇਖਦੇ ਹਾਂ, ਕਿਹੜਾ ਸੂਆ ਇਹ?
ਵੀਰੇ ਖੀਰੀ ਆ, ਪਲੂਣ ਸੂਈ ਆ।
ਠੀਕ ਹੈ, ਬਿਲਕੁਲ ਦੁੱਧ ਆਉਂਦਾ।
ਹਾਂ, ਪਲੂਣ ਆ, ਖੀਰੀ।
ਬੱਚਾ ਕੀ ਆ?
ਮੇਲ ਕਾਫ।
ਠੀਕ ਹੈ, ਦੋਨਾਂ ਮਗਰ ਹੀ?
ਹਾਂਜੀ, ਦੋਨਾਂ ਮਗਰ ਮੇਲ ਕਾਫ।
ਠੀਕ ਹੈ, ਕਿੰਨਵਾਂ ਦਿਨ ਅੱਜ ਸੂਈ ਨੂੰ ਇਹਨੂੰ?
ਇਹਨੂੰ ਵੀਰੇ ਦੂਜਾ ਦਿਨ।
ਠੀਕ ਹੈ, ਜੇਰ ਜੂਰ ਜਾਣਾ ਜਾਵਾਂ?
ਵੀਡੀਓ ਹੈਗੀ ਆਪਣੇ।
ਆਪਣੇ ਘਰੇ ਸੂਈ ਹੈ?
ਹਾਂਜੀ।
ਠੀਕ ਹੈ, ਸਟਾਰਟਿੰਗ ਦੁੱਧ ਕਿੰਨਾ ਹੈਗਾ ਇਹ ਥੱਲੇ?
ਵੀਰੇ ਇਹਦੀ 30 ਕਿੱਲੋ ਦੀ ਗਰੰਟੀ ਆ, ਅਗਲੇ ਦੇ ਘਰ ਤੱਕਰ ਵੀ ਕੋਈ ਗਰੰਟੀ ਨਹੀਂ ਦਿੰਦਾ, ਘਰ ਤੱਕਰ ਗਰੰਟੀ ਆ।
ਠੀਕ ਹੈ, ਅੰਦਾਜ਼ਾ ਜਾਵੇ 30 ਕਿਲੋ ਦੀ ਕਪੈਸਿਟੀ ਵਾਲੀ ਵੈੜ ਹੈਗੀ ਆ।
ਹਾਂ, ਹੁਣ ਤੇ ਬੋਲਾ ਵਾ, ਬੋਲੇ ਦੀ ਕੋਈ ਮਿੰਤੀ ਨਹੀਂ, ਫੇਰ ਵੀ 20 ਕਿੱਲੋ ਤੋਂ ਸਟਾਰਟਿੰਗ ਤਾਂ ਹੋਊਗੀ 30 ਕਿੱਲੋ ਦੀ, ਕਿਉਂਕਿ ਇਹਦੀ ਮਾਂ ਦਾ 52 53 ਕਿੱਲੋ ਦੁੱਧ ਆ।
ਠੀਕ ਹੈ, ਲਗਭਗ। ਠੀਕ ਹੈ, 52 53 ਕਿਲੋ ਦੀ ਮਾਂ ਦਾ ਰਿਕਾਰਡ ਸੀ।
ਹਾਂਜੀ, ਫਾਰਮ ਚੋਂ ਆਈ ਆ ਭਾਈ।
ਠੀਕ,
ਕੱਦ ਕਾਠ ਦੇਖੋ, ਖੀਰੀ ਆ।
ਕਿਹੜੇ ਸੀਮਨ ਦੀ ਆਪਾਂ ਇਹ ਤਾਂ ਨਹੀਂ ਪਤਾ ਕੁਛ?
ਇਹ ਪੀਡੀਐਫ ਦੀ ਆ, ਪੂਰਾ ਬਾਇਓਡੇਟਾ ਲੈ ਦੂੰਗਾ ਮੈਂ।
ਪੀਡੀਐਫ ਸੀਮਨ ਦੀ ਆਪਾਂ।
ਹਾਂਜੀ,
ਅੱਜ ਹੋ ਗਿਆ ਦੂਜਾ ਤੀਜਾ ਕੁ ਦਿਨ ਹਨਾ?
ਤੀਜਾ ਮੰਨ ਲਓ, ਉਹਦਾ 2 ਦਿਨ ਹੋਏ ਆ।
ਠੀਕ ਹੈ, ਤੀਸਰਾ ਦਿਨ ਹੋ ਗਿਆ ਸੂਈ ਨੂੰ ਅੱਜ। ਤੇ ਜੇਰ ਜਪਾ ਡਮਾਂਡਾਨਾ?
ਹਾਂਜੀ। ਹਾਂਜੀ, ਡਨ।
ਠੀਕ ਹੈ, ਦੰਦੋਂ ਬਿਲਕੁਲ ਖੀਰੀ ਕਨਫਰਮ ਆ।
ਖੀਰੀ ਆ, ਦੋਂਦ ਤੇ ਚੱਕਦੀ ਆ ਨਾ, ਦੋਂਦੀ ਹੋਈ ਨਹੀਂ, ਖੀਰੀ ਆ।
ਧੋਇਓ ਵਾਰ ਨੂੰ। ਠੀਕ ਹੈ, ਤੇ 30 ਕਿਲੋ ਦੀ ਮਿਲਕ ਕਪੈਸਿਟੀ ਮੰਨ ਕੇ ਬੰਦਾ ਇਹਨੂੰ ਖਰੀਦ ਸਕਦਾ।
ਭਾਜੀ ਤੁਹਾਨੂੰ ਪਤਾ ਆਪਾਂ ਮਾੜੀ ਵੈੜ ਲਿਆਂਦੇ, ਤੁਹਾਡੀ ਤੁਸੀਂ ਵੀਡੀਓ ਪਾਉਂਦੇ ਆ, 5 ਮਿੰਟਾਂ 'ਚ ਵੈੜ ਵਿਕ ਜਾਂਦੀ ਆ।
ਠੀਕ ਹੈ, ਉਹਦੇ ਪਹਿਲਾਂ ਦੇ ਬਹੁਤ ਟਕੇ ਸਾਫ
ਬਾਕੀ ਤੁਹਾਨੂੰ ਅੱਜ ਤਾਈਂ ਕੋਈ ਆਪਣਾ ਉਲਾਂਭਾ ਆਇਆ?
ਨਹੀਂ, ਜਾਇਜ਼ ਗੱਲ ਆ ਜਮਾ।
ਹਾਂ, ਕਦੀ ਵੀ ਫੋਨ ਆਇਆ ਕੋਈ ਵੀ ਮਾੜੀ ਵੈੜ?
ਬਾਕੀ ਭਾਅ ਲਾਉਣਾ ਪੈਂਦਾ ਵੀ ਚੀਜ਼ ਸਾਫ ਸੁਥਰੀ ਲਿਆਉਣਾ ਦੇਖ ਕੇ ਆਪਾਂ।
ਨਹੀਂ, ਭਾ ਵੀ ਜਾਇਜ਼ ਹੀ ਆ, ਆਪਾਂ ਲੋਕਾਂ ਨੂੰ ਦੋ ਦੋ ਡੇਢ ਜਾਇਜ਼ ਜਿਹਾ ਹੀ ਹੋਊਗਾ, ਤੇ ਉਹਦੇ ਵਿੱਚੋਂ ਜੋ ਆਪਾਂ ਰੇਟ ਕਵਾਂਗੇ 2000 ਹੀ ਕੰਮ ਹੋਣਾ, ਉਹ ਵੀ ਮਾਣ ਤਾਣ ਕਰਾਂਗੇ।
ਰੇਟ ਫਿਰ ਕੀ ਰਹਿਣਗੇ?
ਤੇ ਮੇਰਾ ਵੀਰ ਬਾਹਲਾ ਕੋਈ ਕਸਾਈ ਵਾਲਾ ਫੋਨ ਨਾ ਲਾਵੇ।
ਠੀਕ ਹੈ, ਜਾਏਗਾ ਤੋਰੇ ਵਾਰ ਨੂੰ। ਸੋ ਵੀਰੋ, ਜਦੋਂ ਵੀ ਵੀਰ ਕੋਲ ਉਹਨਾਂ ਦਾ ਟੌਪ ਕਲਾਸ ਦੇ ਨਗੀਨੇ ਹੁੰਦੇ, ਕਦੇ ਇੱਕ ਹੁੰਦੇ ਆ, ਕਦੇ ਦੋ ਹੁੰਦੇ ਆ, ਬਸ ਇੱਕ ਤਰ੍ਹਾਂ ਦਾ ਸ਼ੌਂਕੀਆ ਤਰ੍ਹਾਂ ਦਾ ਵਪਾਰ ਹੀ ਹੈ ਜਮਾ ਇੱਕ ਤਰ੍ਹਾਂ ਦਾ। ਤੇ ਪਹਿਲੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆ, ਖੀਰੀ ਵੱਛੀ ਆ, ਸ਼ਾਇਦ ਦੰਦ ਤੋੜ ਗਈ ਹੋਵੇ, ਦੰਦ ਕੱਢਦੀ ਹੋਵੇ, ਬਸ ਖੀਰੀ ਹੀ ਮੰਨ ਸਕਦੇ ਇਹਨੂੰ। ਤੇ ਫੇਸ ਕੁਆਲਿਟੀ ਵਗੈਰਾ ਦੇਖੋ ਸਾਫ ਸੁਥਰੀ, ਪੀਡੀਐਫ ਦੇ ਸੀਮਨ ਦੀ ਆਪ ਆ। ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹ ਮੱਥਾ ਚੰਗਾ, ਫੁੱਲ ਜਾਤ ਬਰੀਡ ਦੇ ਵਿੱਚ ਹੈਗੀ।
ਮਾਰੀ।
ਸੋ ਬਾਕੀ ਨਾਲਾ ਵਗੈਰਾ ਦੇਖੋ ਹਵਾਨੇ ਦੇ, ਪੂਰਾ ਸੋਹਣਾ ਸਾਫ ਸੁਥਰਾ ਗੁਲਾਬੀ ਗੁਲਾਬੀ ਹਵਾਨਾ, ਕੱਦ ਵੱਡ ਜਿੰਦ ਜਾਨ ਤੇ ਲੈਗ ਸਕੋਰ ਵਗੈਰਾ ਦੇਖੋ, ਪੂਰੀ ਨਵਾਂ ਹਾਣਾ ਬਿਲਕੁਲ। ਇਦਾਂ ਦੀ ਬੱਚੀ ਦੇ ਆਪਾਂ
ਮਾਰ ਥਣਾ ਤੇ ਮਾਰ ਕੇ ਦਿਖਾਇਓ ਮਾੜਾ ਜਿਹਾ, ਟੌਪ ਟੌਪ ਦੇ ਥਣ ਮੈਂ ਮਸ਼ੀਨੀ ਨਾਲ, ਮਸ਼ੀਨ ਨਾਲ ਚੋਣੇ ਮਸ਼ੀਨ ਨਾਲ ਚੋਵੇ ਤੇ ਹੱਥ ਨਾਲ ਚੋਣੇ ਹੱਥ ਨਾਲ ਚਵਾਈ ਕਰੇ।
ਸੋ ਇਹ ਠੀਕ ਹੈ, ਇਦਾਂ ਦੀ ਵੈੜ ਆਪਾਂ ਰੱਖਾਂਗੇ 10 ਵਜੇ ਕਿਧਰੇ ਮਰਦੀ ਨਹੀਂ ਜਾਵੇ।
ਕਿਤੇ ਨਹੀਂ, ਮੈਂ ਕਹਿੰਦਾ ਬਰੀਡ ਸੁਧਾਰ ਦਿੰਦੀ ਬੰਦੇ ਦੀ।
ਸੋ ਆਂਚਲ ਵਗੈਰਾ ਦੇਖੋ ਬੱਚੀ ਦੇ, ਪੂਰੇ ਚੰਗੇ ਸਾਫ ਸੁਥਰੇ। ਪਹਿਲਾ ਸੂਆ ਪਲੂਣ, ਪਹਿਲਾ ਸੂਆ ਪਲੂਣ ਸੂਈ ਵੀ।
ਇਹਨੂੰ ਲਾਗੇ ਹੋ ਕੇ ਮਾਰੋ ਮਾੜਾ ਜਿਹਾ ਕੈਮਰਾ।
ਤੇ ਬਾਕੀ ਥੱਲੇ 30 ਕਿਲੋ ਕਹਿਣ ਵਾਲੀ ਗੱਲ ਨਹੀਂ, ਥੱਲੇ ਮਿਲਕ ਮੇਨ ਦੇਖ ਸਕਦੇ ਹੋ, ਮੂਹਰਲੀ ਲੱਤ ਦੀ ਕਰ ਜਾਂਦੀ ਪਈ ਤੇ ਥਣ ਦੇਖੋ ਮੁੱਠੀ ਵਾਲਾ ਥਣ ਜਮਾ, ਕਿਆ ਬਾਤ।
ਹਵਾਨੇ ਤੇ ਕੌਣ ਆਣਾ ਭਾਈ,
ਤੇ ਹੱਥੀ ਚਵਾਈ ਵਾਲਾ ਸੋਹਣਾ ਥਾਣਾ, ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬਾਕੀ ਕੱਦ ਵੈੜ ਦੇਖੋ, ਪੂਰੀ ਫੁੱਲ ਸਾਈਜ਼ ਦੇ ਵਿੱਚ ਆ, ਜਿਵੇਂ ਵੱਡੀ ਵੱਡੀ ਵੈੜ ਪੂਰੀ ਆ।
ਕੱਦ ਬਹੁਤ ਜ਼ਿਆਦਾ ਬੈਠ
ਧੋਰ ਦੀ ਮਾੜਾ ਜਿਹਾ ਹੋ ਰਿਹਾ ਲੰਬਾ। ਤੇ ਬਾਕੀ ਪੈਂਟ ਪ੍ਰੁੰਟ ਬੱਚੀ ਦੇ ਬਹੁਤ ਜ਼ਿਆਦਾ ਚੰਗੇ ਹੈਗੇ। ਤੇ ਸੂਈ ਸਵਾਈ ਆ, ਤੀਸਰਾ ਕੁ ਦਿਨ ਹੋ ਗਿਆ ਸੂਈ ਨੂੰ, 30 ਕਿਲੋ ਦੀ ਐਵਰੇਜ ਆਪਾਂ ਮੰਨ ਸਕਦੇ ਆ। ਤੇ ਪਹਿਲਾ ਸੂਆ ਸੂਈ ਸਵਾਈ, ਪੀਡੀਐਫ ਸੀਮਨ ਦੀ ਆਪ ਆ। ਤੇ ਥਣ ਇਹੋ ਜਿਹਾ ਲੱਗਿਆ ਵਾ, ਚਾਹੇ ਆਪਾਂ ਹੱਥੀ ਚਵਾਈ ਕਰ ਲਈਏ ਤੇ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਇਹਦੇ ਬੈੜ ਦੇ ਥਣ ਲੱਗਿਆ ਵਾ। ਸੋ ਮਿਲਕ ਮੇਨ ਦੇਖੋ, ਦੋਨੇ ਪਾਸੇ ਲੱਤਾਂ ਦੇ ਦਿਖਾਈ ਦਿੰਦੀ ਆ। ਫੁੱਲ ਸਾਈਜ਼ ਦੇ ਵਿੱਚ ਇਹ ਬੈੜ ਆ ਗਈ, ਸੂਈ ਸਵਾਈ ਆ। ਧਾਰਾ ਵਗੈਰਾ ਮਾਰ ਕੇ ਚੋ ਕੇ ਤਸੱਲੀ ਕਰਕੇ ਇਹਦੀ ਖਰੀਦਦਾਰੀ ਕਰ ਸਕਦੇ। ਤੇ ਜਿਹੜੀ ਵੀਰੇ ਆਪਾਂ ਦੂਜੇ ਨੰਬਰ ਬੈੜ ਦੇਖੀ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਵੀਰੇ। ਇਹ ਵੀ ਪਲੂਣ ਵਾ, ਇਹ ਚੌਕ ਦੇ ਚੱਕ ਦੀ ਆ, ਦੋਂਦੀ ਆ, ਚੌਕ ਦੇ ਚੱਕ ਦੀ ਆ, ਬਹੁਤ ਹੀ ਜ਼ਿਆਦੀ ਬਰੀਡ ਚ ਆ ਵੱਛੀ।
ਠੀਕ, ਇਹ ਦੋਂਦੀ ਜੋਗੀ ਹੋਊ। ਠੀਕ ਹੈ, ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਯਾਰ ਤੀਜਾ ਦਿਨ, ਇਹਨੂੰ ਵੀ ਖਾਣੀ ਦੂਜਾ ਹੀ ਆ, ਇਹਨੂੰ 2 ਦਿਨ ਵੀ ਪੂਰੇ ਹੋਏ।
ਇਕੱਠੇ ਹੀ ਸੂਈਆਂ ਸੇਮ ਹਨਾ?
ਹਾਂ ਨਹੀਂ, ਇਹ ਆਪਾਂ ਪਾਈ ਆ ਕੱਲ।
ਠੀਕ ਹੈ, ਤੇ ਜੇਰ ਚ ਪੜਨ।
ਹਾਂ, ਵੀਡੀਓ ਆ ਆਪਣੇ ਕੋਲ।
ਠੀਕ ਹੈ, ਕੋਈ ਗੰਦ ਮੰਦ ਨਹੀਂ ਮਾਰਦੀ।
ਨਹੀਂ ਨਹੀਂ
ਠੀਕ ਹੈ, ਕਿੰਨੀ ਕੁ ਸਟਾਰਟਿੰਗ ਹੈ ਦੁੱਧ ਦੀ?
ਵੀਰੇ, ਇਹਦੀ ਵੀ ਆਪਾਂ 28-29 ਕਿਲੋ ਦੀ ਗਾਰੰਟੀ ਨਾਲ ਦੇ ਦੇਵਾਂਗੇ।
ਵੀ 28 ਕਿਲੋ ਤੱਕ।
ਬਾਬਾ ਤੰਦਰੁਸਤੀ ਰੱਖੇ ਵੈੜਾਂ ਨੂੰ।
ਠੀਕ ਹੈ,
ਤੇ ਇਹਦਾ ਲੈਗ ਸਕੋਰ ਜਿਹੜਾ, ਇਹਦਾ weight ਵੂਟ ਆ ਨਾ, ਐਸਾ 6.5 ਕੁਇੰਟਲ ਦੀ ਗਾਂ ਆ। ਪਹਿਲੇ ਸੂਏ 6.5 ਕੁਇੰਟਲ ਕਰ ਗਈ ਤੇ ਦੂਜੇ ਸੂਏ ਜਾ ਕੇ ਕੀ ਕਰੂਗੀ?
8.5 9 ਕੁਇੰਟਲ weight gain ਕਰ ਦੇਣਾ ਹਨਾ।
ਇੱਧਰ ਮਾਰੋ ਧਾਰਾਂ ਤੇ ਜਰਾ, ਥਾਂ ਤੇ ਮਾਰੋ ਜਰਾ।
ਸੋ ਲੇਵਾ ਦੇਖੋ ਪੂਰਾ ਫਿੱਟ ਫਾਟ ਜਮਾ, ਥਣ ਦੇਖੋ ਚਾਰ ਜਿਵੇਂ ਨਿੰਬੂ ਦੇ।
ਕੰਪੈਕਟ ਆਰਡਰ ਵਾਲੀ ਆ। ਹਾਂ, ਮੁੱਕ ਦੀ ਗੱਲ ਭਾਈ, ਥਣ ਨੂੰ ਬਹੁਤ ਪਸੰਦ ਕਰਦੇ ਇਦਾਂ ਦੇ ਨੂੰ ਲੋਕੀ, ਤੇ ਆਪਾਂ ਨਿੱਕੇ ਨਿੱਕੇ ਥਣਾਂ ਵਾਲੀ ਨਹੀਂ ਲਿਆਈ ਦੀ, ਮੁੜ ਕੇ ਲਾਮੇ ਮਿਲਦੇ ਆ, ਤੇ ਇਸ ਕਰਕੇ ਆਪਾਂ ਲਿਆਈ ਦਾ ਵੀ ਥਣ ਵੀ ਵਧੀਆ ਹੋਵੇ।
ਠੀਕ ਹੈ,
ਬਾਕੀ ਕਿੱਥੋਂ ਜਾਣ ਡਿਆ ਲੇਵਾ ਇਹਦਾ ਦੇ।
ਠੀਕ ਹੈ, ਤੋਰੀ ਬਾਹਰ ਨੂੰ। ਤੇ ਬਾਕੀ ਮੇਨ ਗੱਲ ਆ ਜਿਹੜਾ ਥਣ ਲੱਗਿਆ ਬੈੜ ਦੇ, ਬਿਲਕੁਲ ਮੁੱਠੀ ਵਾਲਾ ਥਣ ਆ ਜਮਾ। ਸੋ ਥਣ ਦਾ ਸਾਈਜ਼ ਦੇਖ ਸਕਦੇ ਹੋ ਤੇ ਕੱਦ ਵੱਡ ਬਹੁਤ ਜ਼ਿਆਦੇ ਆ। ਹੱਥੀ ਚਵਾਈ ਕਰੀਏ ਚਾਹੇ ਆਪਾਂ ਮਸ਼ੀਨੀ ਚਵਾਈ ਕਰੀਏ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ। ਤੇ ਕੁਆਲਿਟੀ ਵਗੈਰਾ ਦੇਖੋ, ਮੇਨ ਗੱਲ ਨਵਾਂ ਹਾਣ, ਪਹਿਲਾ ਸੂਆ। ਸੋ ਦੇਖੋ ਖੁੱਲੀ ਫਿਰਦੀ ਆ ਜੀ, ਲੱਗਦਾ ਧੱਕਾ ਕਰਦੀ ਆ ਜਮਾ।
ਫਾਰਮ ਦੀ ਬੈਠ ਦਾ ਇਹ ਤਾਂ ਤੁਰਦੀਆਂ ਤਦੇ ਨਹੀਂ ਗੀਆਂ, ਫਾਰਮ ਦੀਆਂ ਭਾਈ।
ਠੀਕ ਹੈ, ਟੈਗ ਵਗੈਰਾ ਫਿਰ ਫਾਰਮ ਦੇ ਪਏ ਵੇ ਆ ਹਨਾ।
ਹਾਂਜੀ, ਟੈਗ
ਸੋ ਤੋਰਾ ਵਗੈਰਾ ਦੇਖੋ ਬੈੜ ਦਾ ਪੂਰਾ ਜ਼ਬਰਦਸਤ। ਇਹ ਵੀ ਹੈਗੀ ਆ ਪਹਿਲਾ ਸੂਆ, ਸੂਈ ਸਵਾਈ ਆ ਜਮਾ। ਤੇ ਚੋਣ ਚਵਾ ਧਾਰਾਂ ਦੀ ਇੱਕ ਨੰਬਰ ਆ ਬਿਲਕੁਲ।
ਮੈਂ ਕਿਹਾ ਭਾਜੀ ਐਨ ਤਸੱਲੀ ਕਰਕੇ ਲੈ ਕੇ ਜਾਵੇ ਹੁਣ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਹਾਂਜੀ ਹਾਂਜੀ।
ਰੇਟ ਇਹਦਾ ਵੀ ਫੋਨ ਤੇ ਰਹੂਗਾ।
ਹਾਂਜੀ ਹਾਂਜੀ, ਜਾਇਜ਼ ਜਿਹਾ ਰੇਟ ਆ, ਕੋਈ ਆਪਾਂ ਅੜਨ ਵਾਲਾ ਹੀ ਕੰਮ ਨਹੀਂ ਕਰਦੇ ਉਹਨੇ।
ਠੀਕ ਹੈ, ਮਤਲਬ ਜਿਹੜਾ ਕਾਲ ਕਰੂ ਰੇਟ ਪਸੰਦ ਆਊਗਾ ਉਹਦੇ।
ਹਾਂਜੀ, ਇੱਕ ਵਾਰੀ ਥਣਾਂ ਤੇ ਮਾਰ ਕੇ ਦਿਖਾ ਦਿਓ ਚੰਗੀ ਤਰ੍ਹਾਂ।
ਠੀਕ ਹੈ। ਸੋ ਥਣ ਹਵਾਨਾ ਵਗੈਰਾ ਦੇਖੋ, ਦੋਨਾਂ ਵੜਾਂ ਦੇ ਥਣ ਹੈਗੇ ਹੱਥੀ ਚਵਾਈ ਵਾਲੇ ਬਿਲਕੁਲ। ਸੋ ਲੇਵੇ ਵਾਲੇ ਪਾਸੇ ਹੋ ਕੇ ਤੇ ਮਿਲਕ ਵੇਨ ਵਗੈਰਾ ਵੀ ਨਾਲਾਂ ਨਾਲ ਗੁੰਦੀਆਂ ਪਈਆਂ। ਜੋੜਾ ਬੱਚਿਆਂ ਨਵਾਂ ਜਿਹੜੇ ਵੀਰ ਨੇ ਪਾਲਿਆ, ਮਨ ਦੁੱਧ ਪੈਂਦਾ ਕਰ ਦੇਣਗੀਆਂ ਟਾਈਮ ਦਾ ਜਮਾ, ਤੇ ਸਾਫ ਸੁਥਰੀਆਂ ਸੂਈਆਂ ਸਵਾਈਆਂ ਜਮਾ। ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈ ਗਿਆ। ਮੋਬਾਈਲ ਨੰਬਰ ਆਪਣਾ ਜੀ?
70103 78870।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।